ਮੁਹਾਲੀ ਦੇ ਵਿੱਚ ਵੀ ਸੜਕਾਂ ਅਤੇ ਰੇਲਵੇ ਲਾਈਨਾਂ ਦੀ ਜਿਹੜੀਆਂ ਨੇ ਬੰਦ ਕਰਕੇ ਰੱਖੀਆਂ ਹੋਈਆਂ ਨੇ। ਕਿਸਾਨ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ ਸੜਕਾਂ ਤੇ ਉਤਰੇ ਹੋਏ ਨੇ। ਭਾਵੇਂ ਪੁਲਿਸ ਪ੍ਰਸ਼ਾਸਨ ਨੇ ਰੂਟ ਨੂੰ ਜਿਹੜਾ ਹੈ ਮੋੜ ਦਿੱਤਾ ਹੈ, ਪਰ ਫਿਰ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦੇ ਪੰਜਾਬ ਬੰਦ ਦਾ ਅਸਰ ਮੋਹਾਲੀ ਦੇ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲਿਆ। ਮੋਹਾਲੀ ਦੇ ਵਿੱਚ ਕਈ ਥਾਵਾਂ ਤੇ ਬਾਜ਼ਾਰ ਪੂਰੀ ਤਰੀਕੇ ਦੇ ਨਾਲ ਬੰਦ ਰੱਖੇ ਗਏ ਤੇ ਰੂਟ ਮੋੜਨ ਦੇ ਕਰਕੇ ਵੀ ਲੋਕਾਂ ਨੂੰ ਦਿੱਕਤ ਆ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਜਦੋਂ ਆਵਾਜਾਈ ਨੂੰ ਪੂਰੀ ਤਰੀਕੇ ਦੇ ਨਾਲ ਠੱਪ ਕੀਤਾ ਗਿਆ, ਚੱਕਾ ਜਾਮ ਕੀਤਾ ਗਿਆ, ਤਾਂ ਪ੍ਰਸ਼ਾਸਨ ਨੇ ਰੂਟ ਨੂੰ ਡਾਈਵਰਟ ਕਰ ਦਿੱਤਾ, ਲੇਕਿਨ ਰੂਟ ਡਾਈਵਰਟ ਹੋਣ ਦੇ ਕਰਕੇ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ ਹੈ।
ਉਹਨਾਂ ਵੱਲੋਂ ਬੁਲਾਏ ਗਏ ਪੰਜਾਬ ਬੰਦ ਦੀ ਇਹ ਮੋਹਾਲੀ ਦੀ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਕਿਸਾਨ ਨੇ ਉਹ ਰੋਡ ਬਲਾਕ ਕਰਕੇ ਰੋਡ ਤੇ ਬੈਠੇ ਹੋਏ ਨੇ ਤੇ ਆਪਣੀਆਂ ਮੰਗਾਂ ਨੂੰ ਸਰਕਾਰ ਦੇ ਮੂਹਰੇ ਪੇਸ਼ ਕਰਨ ਵਾਸਤੇ ਆਪਣਾ ਵਿਰੋਧ ਪ੍ਰਦਰਸ਼ਨ ਜਿਹੜਾ ਹੈਗਾ ਉਹ ਕਰ ਰਹੇ ਨੇ। ਦੂਜੇ ਪਾਸੇ ਇਸ ਸੜਕ ਤੋਂ ਜੇ ਉੱਪਰ ਵੱਲ ਵੇਖੀਏ ਤਾਂ ਉਹ ਰੇਲਵੇ ਟਰੈਕ ਹੈ, ਜਿੱਥੇ ਕਿਸਾਨਾਂ ਨੇ ਰੇਲਵੇ ਟਰੈਕ ਤੇ ਵੀ ਡੇਰੇ ਲਾਏ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਪਿਛਲੇ ਕਈ ਦਿਨਾਂ ਤੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਹੋਕਾ ਦਿੱਤਾ ਸੀ ਤੇ ਅੱਜ ਸਵੇਰੇ 7 ਵਜੇ ਤੋਂ ਹੀ ਕਿਸਾਨ ਸੜਕਾਂ ਦੇ ਉੱਤੇ ਆਪਣੇ ਇਸ ਐਲਾਨ ਦੇ ਮੁਤਾਬਿਕ ਇਹ ਰਣਨੀਤੀ ਦੇ ਤਹਿਤ ਆਪਣੀ ਮੰਗਾਂ ਨੂੰ ਸਮਰਥਨ ਦੇਣ ਵਾਸਤੇ ਇਕੱਠਾ ਹੋਏ ਹੋਏ ਨੇ ਤੇ ਕਿਸਾਨ ਨੇਤਾ ਡੱਲੇਵਾਲ ਜਿਹੜੇ ਕਿ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਹੈਗਾ ਉਹ ਕਰ ਰਹੇ ਨੇ। ਕੁਝ ਕਿਸਾਨ ਸਾਡੇ ਨਾਲ ਨੇ। ਸਰ, ਸਵੇਰੇ 7 ਵਜੇ ਤੋਂ ਹੀ ਤੁਸੀਂ ਸੜਕਾਂ ਦੇ ਉੱਤੇ ਹੋ, ਕਿੰਨਾ ਕੁ ਅਸਰ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ ਹੈ?
ਐਕਸ਼ਨ ਤੁਹਾਡੇ ਸਾਹਮਣੇ ਦੇਖ ਲਓ ਕਿ ਸਾਰੇ ਇੱਥੇ ਖੜੇ ਹੈਗੇ ਆ ਤੇ 7 ਵਜੇ ਲੈ ਕੇ ਸ਼ਾਮ ਦੇ 4 ਤੱਕ ਜਿਹੜਾ ਸਾਡੀਆਂ ਕਿਸਾਨੀਆਂ ਮੰਗਾਂ ਮੰਨੀਆਂ ਹੋਈਆਂ, ਜਿਹੜੇ ਮੋਦੀ ਸਰਕਾਰ ਨਹੀਂ ਮੰਨ ਰਹੀ, ਇਹ ਅੱਜ ਜਿਹੜਾ ਬੰਦ ਦਾ ਸੱਦਾ ਦਿੱਤਾ ਹੋਇਆ।
ਤੇ ਡੱਲੇਵਾਲ ਸਾਹਿਬ ਦੀ ਜਿਹੜੀ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ, ਕੀ ਕਹੋਗੇ ਸਰ, ਕਿਉਂਕਿ 35ਵਾਂ ਦਿਨ ਹੈ ਉਹਨਾਂ ਦੇ ਹੜਤਾਲ ਦਾ?
ਉਹਨਾਂ ਜੋ ਮੰਨ ਪਤਾ ਸਾਡੇ ਦੇਸ਼ ਦੇ ਵਾਸਤੇ, ਪੰਜਾਬ ਦੀ ਖਾਤਰ, ਜਿਹੜੇ ਜ਼ਮੀਨਾਂ ਬਚਾਉਣ ਦੀ ਖਾਤਰ, ਆਪਣੀ ਸਾਡੀਆਂ ਨਸਲਾਂ ਫਸਲਾਂ ਬਚਾਉਣ ਦੀ ਖਾਤਰ ਉਹਨਾਂ ਨੇ ਰੱਖਿਆ ਹੋਇਆ। ਉਹਨਾਂ ਦਾ ਜਜ਼ਬਾ ਜਿਹੜਾ ਹੌਸਲੇ ਨਾਲ ਜੀ ਰਹੇ ਹੈ, ਕਿਉਂਕਿ 30 31 ਤੋਂ ਬਾਅਦ ਸਾਇੰਸ ਵੀ ਕਹਿੰਦੀ ਹੈਗੀ ਹੈ ਵੀ ਬੰਦਾ ਜਿਹੜਾ ਵਾ ਕਦੇ ਵੀ ਉਹਦੀ ਡੈਥ ਹੋ ਸਕਦੀ ਹੈ। ਪਰ ਅਸੀਂ ਇਹਨਾਂ ਨੂੰ ਕਹਿੰਦੇ ਜੋ ਲੀਡਰ ਕੋਈ ਘਰੋਂ ਪੈਦਾ ਨਹੀਂ ਹੁੰਦੇ, ਲੀਡਰ ਬਹੁਤ ਔਖੇ ਪੈਦਾ ਹੁੰਦੇ ਆ। ਅਸੀਂ ਇਹਨਾਂ ਨੂੰ ਫੇਰ ਵੀ ਅਪੀਲ ਸਾਡੀ ਜਥੇਬੰਦੀ ਬਾਹਰੋਂ ਸਮਰਥਨ ਦਿੱਤਾ ਹੈ, ਨਾ ਕਿ ਆਪਣਾ ਇਹਨਾਂ ਨਾਲ ਹੈ।
ਸਾਡੇ ਐਸਕੇਐਮ ਇਹਨਾਂ ਨਾਲ ਆ ਚੁੱਕੀ ਹੈ, ਪੂਰੇ ਇਹਨਾਂ ਨਾਲ ਹੈ, ਸਮਰਥਨ ਇਹਨਾਂ ਨੂੰ ਦਿੱਤਾ ਹੋਇਆ ਪੂਰੇ ਦਾ ਪੂਰਾ। ਸਾਡੀਆਂ ਹੋਈ ਮੰਗਾਂ, ਮੰਨੀਆਂ ਹੋਈਆਂ ਮੰਗਾਂ ਨਹੀਂ ਮੰਨਦਾ ਪਿਆ ਮੋਦੀ ਸਰਕਾਰ, ਬੋਲੀ ਹੈ ਬਿਲਕੁਲ ਨਾ। ਅੱਜ ਤੱਕ ਇਹਨੂੰ 15 ਸਾਲ, 10 ਸਾਲ ਤੋਂ ਉੱਤੇ ਹੋ ਗਏ ਪ੍ਰਧਾਨ ਮੰਤਰੀ ਬਣੇ ਨੂੰ, ਅੱਜ ਤੱਕ ਇਹਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕਰੀ, ਨਾ ਕੁਝ ਕਰਦਾ ਹੈ। ਤਾਂ ਇਹ ਸਿਰਫ ਇਹਨੂੰ ਜਗਾਉਣ ਦੀ ਖਾਤਰ ਜਿਹੜਾ ਪੰਜਾਬ ਦਾ ਬੰਦਾ ਵੀ ਉੱਠ ਕਿਸੇ ਜਾਗੇ, ਸਾਡੇ ਬੰਦੇ ਮੰਗਾਂ ਮੰਨੇ ਤੇ ਸਾਡੇ ਜੋ ਡੱਲੇਵਾਲ ਸਾਹਿਬ ਮਨ ਮਤ ਉੱਠਣ। ਅਸੀਂ ਤਾਂ ਕਹਿੰਦੇ ਵੀ ਇਹਨਾਂ ਦੀ ਪਰਮਾਤਮਾ ਲੰਬੀ ਆਯੂ ਬਖਸ਼ੇ ਤੇ ਜਿਹੜੇ ਸਾਡੇ ਦੇਸ਼ ਵਾਸਤੇ ਹੋਰ ਇਹੋ ਜਿਹੇ ਲੀਡਰ ਪੈਦਾ ਹੋਣ।
ਸਰ, ਜਿਸ ਤਰ੍ਹਾਂ ਦੇ ਨਾਲ ਹਾਈ ਕੋਰਟ ਵੱਲੋਂ ਟਿੱਪਣੀ ਵੀ ਆਈ ਹੈ ਕਿ ਡੱਲੇਵਾਲ ਸਾਹਿਬ ਜਿਹੜੇ ਹੈਗੇ ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ, ਲੇਕਿਨ ਕੁਝ ਨੇਤਾ ਹੀ ਨਹੀਂ ਚਾਹੁੰਦੇ ਕਿ ਉਹ ਇਲਾਜ ਕਰਵਾਉਣ ਵਾਸਤੇ ਜਾਣ। ਇਸ ਤਰ੍ਹਾਂ ਦੀਆਂ ਸਖਤ ਟਿੱਪਣੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਸਿਹਤ ਦੀ ਚਿੰਤਾ ਨੂੰ ਲੈ ਕੇ ਹਾਈ ਕੋਰਟ ਕਰ ਰਿਹਾ ਹੈ।
ਇਹ ਇਹਨਾਂ ਨੂੰ ਆਪਣਾ ਜਜ਼ਬਾ ਜਿਹੜਾ ਨਹੀਂ ਉੱਠਣਾ ਚਾਹੀਦਾ, ਪਰ ਮੇਰੀ ਆਪਣੀ ਪਰਸਨਲ ਰਾਏ ਹੈ, ਆਪਾਂ ਹੋਰ ਕਿਸੇ ਨੇ ਨਹੀਂ ਕਹਿੰਦੇ। ਇਹ ਇਹਨਾਂ ਮਨਬਲ ਤੋੜਨ ਦਾ ਕੋਈ ਤਰੀਕਾ ਹੈਗਾ ਇਹਨਾਂ ਦਾ, ਪਰ ਉਹ ਇਹਨਾਂ ਦੀ ਜਥੇਬੰਦੀ ਵਰਤ ਸਕਦੀ ਹੈ। ਅਸੀਂ ਇਹਨਾਂ ਦੀ ਜਥੇਬੰਦੀ ਦੇ ਨਹੀਂ, ਸਾਡੀ ਆਪਣੀ ਜਥੇਬੰਦੀ ਪੁਆਧ ਜਥੇਬੰਦੀ ਦਾ ਸਟੇਟ ਪ੍ਰੈਜ਼ੀਡੈਂਟ ਆ, ਤੇ ਜਥੇਬੰਦੀ ਜੋ ਚਾਹਣ ਤਾਂ ਇਹਨਾਂ ਦਾ ਮਨੋਬਲ ਤੋੜਵਾ ਸਕਦੀ ਆ। ਅਸੀਂ ਇਹ ਕਹਿੰਦੇ ਮਨੋਬਲ ਤੋੜਨ, ਸਾਨੂੰ ਤਾਂ ਫਾਇਦਾ ਇਹਨਾਂ ਮਨੋਬਲ ਤੋੜ ਕੇ ਸਾਡੇ ਇਹ ਲੀਡਰ ਪੈਦਾ ਹੋਏ, ਇਮਾਨਦਾਰ ਲੀਡਰ ਹੈ ਜਿਹੜੇ ਬਰਤਨ ਬਰ ਤੋੜਨਗੇ, ਅੱਗੇ ਹੋਰ ਸਾਡੇ ਸੰਘਰਸ਼ ਨੂੰ ਲੰਬਾ ਖਿੱਚ ਸਕਦੇ ਆ। ਇਹਨਾਂ ਵਰਗਾ ਲੀਡਰ ਕੋਈ ਪੈਦਾ ਹੋਊਗਾ ਤਾਂ ਹੀ ਹੋਊਗਾ। ਜੇ ਸਾਡੇ ਕੋਲ ਲੀਡਰ ਅਸੀਂ ਸੰਘਰਸ਼ ਲੜਾਂਗੇ ਕਿੱਥੋਂ? ਇਹਨਾਂ ਜਥੇਬੰਦੀ ਮੈਂ ਇਹ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਤੁਹਾਡੇ ਮਾਧਿਅਮ ਨਾਲ ਚਮਕੌਰ ਦੀ ਗੜ੍ਹੀ ਵਿੱਚ ਪੰਜ ਪਿਆਰਿਆਂ ਨੂੰ ਹੁਕਮ ਦਿੱਤਾ ਗੁਰੂ ਮਹਾਰਾਜ ਨੂੰ ਵੀ ਤੁਸੀਂ ਮਨ ਆਪਣੀ ਤੁਸੀਂ ਹੋਰ ਫੌਜ ਤਿਆਰ, ਸਿੱਖ ਤਿਆਰ ਕਰ ਸਕਦੇ, ਫੌਜ ਤਿਆਰ ਕਰ ਸਕਦੇ। ਅਸੀਂ ਵੀ ਇਹ ਕਹਿੰਦੇ ਵੀ ਆਪਣੇ ਕਿਸਾਨੀ ਲੰਮਾ ਖਿੱਚ ਸਕਦੇ, ਪੰਜ ਪਿਆਰੇ ਪੇਸ਼ ਕਰਕੇ ਇਹਨਾਂ ਕਿ ਇਹਨਾਂ ਮਨ ਤੁੜਾਓ ਤੇ ਅੱਗੇ ਹੋਰ ਕਿਸੇ ਨਵੇਂ ਬੰਦੇ ਨੂੰ ਬਿਠਾ ਦਿਓ ਜੇ ਸਾਡਾ ਲੰਬਾ ਸੰਘਰਸ਼ ਕਿੱਥੇ ਚੱਲ ਸਕੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਨੇ ਰਾਹ ਜਿਹੜੇ ਹੈਗੇ ਨੇ ਉਹ ਬਲਾਕ ਕੀਤੇ ਹੋਏ ਨੇ। ਕਾਨੂੰਨ ਵਿਵਸਥਾ ਨੂੰ ਕੰਟਰੋਲ ਦੇ ਵਿੱਚ ਰੱਖਣ ਵਾਸਤੇ ਇੱਥੇ ਪੁਲਿਸ ਫੋਰਸ ਵੀ ਜਿਹੜੀ ਹੈਗੀ ਹੈ ਉਹ ਪਰਯਾਪਤ ਸੰਖਿਆ ਦੇ ਵਿੱਚ ਮੌਜੂਦ ਹੈ ਤੇ ਦੂਜੇ ਪਾਸੇ ਜਿਹੜੇ ਲੋਕ ਨੇ ਜਿਹੜੇ ਇਹ ਇਹਨਾਂ ਰਾਹਾਂ ਤੋਂ ਆਉਂਦੇ ਜਾਂਦੇ ਨੇ ਉਹ ਕਾਫੀ ਪਰੇਸ਼ਾਨੀਆਂ ਸਵੇਰੇ ਤੋਂ ਹੀ ਝੇਲ ਰਹੇ ਨੇ। ਹਾਲਾਂਕਿ ਕਿਸਾਨਾਂ ਨੇ ਪੰਜਾਬ ਬੰਦ ਦਾ ਜਿਹੜਾ ਸੱਦਾ ਹੈ ਉਹ ਕਾਫੀ ਦਿਨ ਪਹਿਲਾਂ ਦਿੱਤਾ ਸੀ ਤੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਸੀ ਕਿ 30 ਤਾਰੀਖ ਨੂੰ ਕਿਉਂਕਿ ਪੰਜਾਬ ਬੰਦ ਹੈ, ਇਸ ਕਰਕੇ ਆਪਣੇ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰਨ। ਕੈਮਰਾ।